ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰਾ Sidhu channel22 ਹੈ। ਮੇਰੇ ਵੀਰ ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ, ਅੱਗੇ ਸ਼ੇਅਰ ਵੀ ਕਰ ਦਿਓ। ਉਹਨੂੰ ਇੱਕ ਗੱਲ ਅੱਜ ਸੁਣਾਉਂਦੇ ਹਾਂ, ਥੋੜ੍ਹੀਆਂ ਥੋੜ੍ਹੀਆਂ ਹੱਡ ਬੀਤੀਆਂ। ਹੁਣ ਕਈ ਵਾਰ ਸਾਧ ਸੰਗਤ ਆਪਾਂ ਨੂੰ ਆਪਣੇ ਬੰਦੇ ਆਪਦੇ ਹੀ ਸਲਾਹਾਂ ਦੇਣਗੇ। ਸਲਾਹਾਂ ਕੀ ਦੇਣਗੇ? ਜਿਹੜੇ ਮੇਰੇ ਵਰਗੇ ਨੇ ਕਿਤੇ ਮੁਰਗੀ ਨਹੀਂ ਰੱਖੀ, ਉਹ ਦੂਜੇ ਨੂੰ ਸਲਾਹਾਂ ਦੇਣਗੇ, ਯਾਰ ਤੂੰ ਸ਼ਤਰ ਮੁਰਗ ਰੱਖ, ਤੂੰ ਖਰਗੋਸ਼ ਰੱਖ, ਤੂੰ ਉਹ ਪਾਲ ਲਾ, ਯਾਰ ਤੂੰ ਸੂਰ ਪਾਲ ਲਾ। ਇਹੋ ਜਿਹੀਆਂ ਗੱਲਾਂ ਕਹਿਣ ਲੱਗ ਜਾਂਦੇ ਆ। ਇਹ ਜਦੋਂ ਫਿਰ ਇਹਨਾਂ ਦੇ ਵਿੱਚ ਵੜ ਪਤਾ ਉਦੋਂ ਲੱਗਦਾ ਜਦੋਂ ਸਾਂਭਣਾ ਪੈਂਦਾ। ਰਾਏ ਦੇਣੀ ਬੜੀ ਸੌਖੀ ਹੈ ਯਾਰ, ਇਹੋ ਜਿਹੀਆਂ ਰਿਆਂ ਨਾ ਮੇਰੇ ਵੀਰ ਦਿਆ ਕਰੋ। ਰਾਏ ਉਹ ਦੇਵੋ ਜਿਹੜੀ ਸੱਚੀ ਹੋਵੇ ਯਾਰ, ਜਿਹਦੇ ਨਾਲ ਕੋਈ ਕਰਕੇ ਬੰਦਾ ਵਧੀਆ ਆਪਦਾ ਮਾਹੌਲ ਅੱਗੇ ਵਧਾ ਸਕੇ, ਆਪਦਾ ਕੰਮ ਵੀ ਅੱਗੇ ਵਧਾ ਦੇਵੇ। ਕਿਸੇ ਨੂੰ ਝੂਠ ਫਰੇਬ ਦੇ ਵਿੱਚ ਨਾ ਪਾ ਕੇ ਮੇਰੇ ਵੀਰ ਗਲਤ ਗੱਲਾਂ ਨਾ ਕਰਿਆ ਕਰੋ। ਕਈ ਗੱਲਾਂ ਹੁਣ ਇਹੋ ਜਿਹੀਆਂ ਸਾਧ ਸੰਗਤ, YouTube ਦਾ ਟਾਈਮ ਹੈ, ਮੇਰੇ ਵਰਗੇ ਨੇ ਕਰਿਆ ਕੁਛ ਨਹੀਂ ਹੁੰਦਾ, ਵਿੱਚ ਦੱਸੀ ਬਹੁਤ ਕੁਝ ਜਾਂਦਾ ਹੁੰਦਾ। ਐ ਨਹੀਂ ਐਂ ਕਰ ਲਓ ਯਾਰ, ਸੱਚੀ ਗੱਲ ਕਰਿਆ ਕਰੋ, ਜੋ ਆਪਣੇ ਨਾਲ ਬੀਤਦੀ ਹੈ ਅਗਾਂਹ ਹੋਣੀ ਹੈ। ਹੁਣ ਜਿਵੇਂ ਮੇਰੇ ਅੱਗੇ ਨੂੰ ਹੁਣ ਜੇ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ। ਅਸੀਂ ਚੂੜ ਚੱਕ ਖੇਤੀ ਕਰਦੇ ਹੁੰਦੇ ਸੀ, ਉਦੋਂ ਇਹਨਾਂ ਨੇ ਜਸਵੰਤ ਉਹਨਾਂ ਨੇ ਵੀ ਪੈਲੀ ਉੱਥੇ ਲਈ ਸੀ, ਅਸੀਂ ਵੀ ਲਈ ਸੀ। ਸਾਨੂੰ ਕਿਸੇ ਨੇ ਆ ਕੇ ਰਾਏ ਦੇ ਦਿੱਤੀ, ਕਹਿੰਦੇ ਯਾਰ ਤੁਸੀਂ ਇੱਥੇ ਵੱਛੀਆਂ ਕੱਟੀਆਂ ਪਾਲੋ ਤਾਂ ਨਾਲ ਤੁਹਾਡੇ ਕੋਲੇ ਹੁਣ ਬੋਰ ਆ ਜਿਹੜਾ ਘਰੇ, ਉਹ ਬੋਰ ਆ, ਮੋਟਰ ਨਹੀਂ ਹੈ, ਅਤੇ ਇੱਥੇ ਪੱਠੇ ਪੁੱਠੇ ਵੀ ਜਿਹੜਾ ਪਾਈ ਚਲੋ ਅਤੇ ਤੁਹਾਡੀਆਂ ਮੁਫਤ ਪਲ ਜਾਣਗੀਆਂ। ਚਲੋ ਰਾਏ ਨਹੀਂ ਸੀ ਮਾੜੀ, ਰਾਏ ਤਾਂ ਚੰਗੀ ਸੀ। ਉਹ ਅਸੀਂ ਕੀ ਕਰਿਆ, ਸਾਡਾ ਬਜ਼ੁਰਗ ਉੱਥੇ ਰਹਿੰਦਾ ਹੁੰਦਾ ਸੀ, ਮੈਂ ਵੀ ਉੱਥੇ ਹੁੰਦਾ ਸੀ। ਅਸੀਂ ਨਾ ਵੱਛੀਆਂ ਲਿਆਂਦੀਆਂ 5-6 ਅਤੇ 2-3 ਕੱਟੀਆਂ ਅਤੇ ਵਿੱਚ ਇੱਕ ਗਾਂ, ਦੋ ਗਾਵਾਂ ਹੁੰਦੀਆਂ, ਇੱਕ ਮੈਂਹ ਅਤੇ ਇੱਕ ਗਾਂ ਅਸੀਂ ਉੱਥੇ ਰੱਖਦੇ ਹੁੰਦੇ ਸੀ। ਅਤੇ ਸਾਥੋਂ ਇਹ ਦੁੱਧ ਲੈ ਕੇ ਜਾਂਦੇ ਹੁੰਦੇ ਸੀ ਜਸਵੰਤ ਹੁਣੀ ਵੀ। ਸਾਨੂੰ ਕਿਸੇ ਨੇ ਰਾਏ ਦੇ ਦਿੱਤੀ ਇਹ ਵੀ ਤੁਸੀਂ ਰੱਖ ਲਓ, ਅਸੀਂ ਲਿਆਂਦੀਆਂ। ਚੱਲ ਉਹ ਜੇ ਤਾਂ ਪਰਮਾਤਮਾ ਵਧਾਵੇ ਤਾਂ ਬੰਦਾ ਵੱਧਦਾ। ਉਹ ਆ ਗਿਆ, ਉਹਨਾਂ ਦੇ ਨਾ ਚਿਚੜੀਆਂ ਲੱਗ ਗਈਆਂ ਬਹੁਤਿਆਂ ਦੇ। ਜਦੋਂ ਚਿਚੜੀਆਂ ਲੱਗ ਗਿਆ ਅਤੇ ਮੈਂ ਕੀ ਕਰਿਆ, ਭੈਣਾ ਇਹੋ ਜਿਹੀ ਮਾਰ ਹੋਈ, ਮੱਤ ਇਹੋ ਜਿਹੀ ਹੋਈ, ਪਰ ਗੱਲ ਤਾਂ ਦੱਸਣ ਵਾਲੀ ਨਹੀਂ ਹੈ। ਉਹ ਮੈਂ ਮੱਕੀ 'ਤੇ ਸਪਰੇਅ ਕਰਦਾ ਸੀ ਦਵਾਈ ਦੀ, ਸਪਰੇਅ ਕਰਦੇ ਕਰਦੇ ਮੈਂ ਵੱਛੀਆਂ 'ਤੇ ਕਰਤੀ ਵੀ ਚਿਚੜੀਆਂ ਮਰ ਜਾਣਗੀਆਂ ਦਬਾ ਦਬ। ਅਤੇ ਉਦੋਂ ਨੂੰ ਭਾਈ ਸਾਡਾ ਉੱਧਰ ਜਦੋਂ ਸਪਰੇਅ ਕਰਕੇ ਉੱਧਰੋਂ ਬੋਰ ਖੜ੍ਹ ਗਿਆ, ਇੰਜਣ ਖੜ੍ਹ ਚੱਲਿਆ, ਪਤਾ ਨਹੀਂ ਕੀ ਹੋ ਗਿਆ। ਅਸੀਂ ਭੱਜ ਕੇ ਉੱਧਰ ਨੂੰ ਹੋ ਗਏ ਅਤੇ ਕਿਤੇ ਤਾਂ ਉਦੋਂ ਹੀ ਨਮਾਉਣੀਆਂ ਸੀ।
ਦਵਾਈ ਸਖਤ ਸੀ, ਉਦੋਂ ਹੀ ਨਮਾਉਣੀਆਂ ਸੀ। ਉਹਨਾਂ 'ਚੋਂ ਭਾਈ ਦੋ ਵੱਛੀਆਂ ਸਾਡੀਆਂ ਵਿਚਾਰੀਆਂ ਮਰ ਗਈਆਂ ਜ਼ਹਿਰ ਚੜ੍ਹ ਕੇ। ਬਹੁਤ ਦਿਲ ਖਰਾਬ ਹੋਇਆ ਯਾਰ, ਬਹੁਤ ਜ਼ਿਆਦਾ ਦਿਲ ਖਰਾਬ ਹੋਇਆ ਵੀ ਇਹ ਕੀ ਕਰ ਬੈਠੇ। ਗਊ ਦੀਆਂ ਜਾਈਆਂ ਸੀ ਯਾਰ, ਕਿੱਲੇ 'ਤੇ ਬੰਨੀਆਂ ਸੀ ਅਤੇ ਕੀ ਇੰਨੀਆਂ ਸੋਹਣੀਆਂ ਸਾਂਭੀਆਂ ਸਾਂਭੀਆਂ ਯਾਰ, ਇਹ ਕੀ ਹੋ ਗਿਆ। ਚੱਲ ਜੀ, ਉਹ ਦੋ ਵੱਛੀਆਂ ਸਾਡੀਆਂ ਮਰ ਗਈਆਂ, ਦੋ ਤਿੰਨ ਕੁ ਸਾਡੇ ਕੋਲ ਰਹਿ ਗਈਆਂ। ਚਲੋ ਅਸੀਂ ਐਂ ਕਰੀਏ, ਉਹਦਾ ਇਹੋ ਜਿਹਾ ਦਿਲ ਜਿਹਾ ਟੁੱਟਿਆ ਅਤੇ ਕੁਛ ਉਹਨਾਂ 'ਚੋਂ ਅਸੀਂ ਵੱਛੀਆਂ ਦੇ ਦਿੱਤੀਆਂ ਅਤੇ ਨਾ ਰੱਖਿਆ। ਸਿਆਣੇ ਕਹਿੰਦੇ ਹੁੰਦੇ, ਜੇ ਤਾਂ ਬੰਦਾ ਮਹਾਰਾਜ ਵਧਾਵੇ ਤਾਂ ਵੱਧਦਾ, ਉੱਧਰ ਨੂੰ ਮਤਲਬ ਬੰਦੇ ਦੀ ਜਿਹੜੀ ਮੱਤ ਹੁੰਦੀ ਹੈ ਫਿਰ ਉੱਧਰ ਨੂੰ ਤੁਰ ਪੈਂਦੀ ਆ ਅੱਗੇ ਵਧਣ ਵਾਲੀ। ਉਹ ਗੱਲ ਸਾਥੋਂ ਨਾ ਬਣੀ। ਨਾਲੇ ਦੇਖ ਲਾ, ਸਾਰਾ ਸਮਾਂ ਥਾਂ ਬਹੁਤ ਸੀ ਉੱਥੇ ਸਾਂਭਣ ਨੂੰ ਪਸ਼ੂ, ਤੂੜੀ ਉੱਥੇ ਪਈ ਸੀ, ਪੱਠੇ ਉੱਥੇ ਬੀਜੇ ਹੁੰਦੇ ਸੀ, ਫਿਰ ਵੀ ਮੱਤ ਇਹੋ ਜਿਹੀ ਹੋ ਗਈ ਜਿਹੜੀ ਕਿ ਉਹ ਬਿਲਾ ਸਪਰੇਅ ਕਰਕੇ ਮਨ ਹੀ ਟੁੱਟ ਗਿਆ, ਕਿਉਂਕਿ ਕੁਦਰਤ ਅੱਗੇ ਨਹੀਂ ਵਧਾਉਣਾ ਚਾਹੁੰਦੀ ਸੀ ਅਤੇ ਉਹਨੇ ਪਿੱਛੇ ਨੂੰ ਖਿੱਚਦੀ ਸੀ ਅਤੇ ਅਸੀਂ ਅੱਗੇ ਵਧਣ ਨੂੰ ਫਿਰਦੇ ਸੀ। ਇਸ ਤਰ੍ਹਾਂ ਸਾਧ ਸੰਗਤ, ਜਦੋਂ ਕੋਈ ਕੰਮ ਆਪਾਂ ਕਰਦੇ ਹਾਂ, ਪੂਰੀ ਮੱਤ ਬੁੱਧ ਦੇ ਨਾਲ ਕਰੋ ਮੇਰੇ ਵੀਰ। ਜੇ ਕੋਈ ਪਸ਼ੂ ਸਾਂਭਿਆ, ਉਹਦੇ 'ਤੇ ਬੰਦਿਆਂ ਵਰਗਾ ਵਰਤਾਅ ਕਰੋ ਪਸ਼ੂ 'ਤੇ ਵੀ। ਮੈਂ ਬਹੁਤ ਵੱਡੀ ਉਦੋਂ ਗਲਤੀ ਕਰੀ ਸੀ ਉਹਨਾਂ ਵੱਛੀਆਂ 'ਤੇ। ਹਾਂ, ਕਈ ਵਾਰ ਬੰਦੇ ਨੂੰ ਸਰਾਪ ਵੀ ਲੱਗ ਜਾਂਦਾ ਉਹ। ਸਾਧ ਸੰਗਤ, ਚੱਲ ਦੂਜੀਆਂ ਤਿੰਨ ਵੱਛੀਆਂ ਸਾਡੀਆਂ ਸੀ, ਉਹ ਬਚਾ ਲਈਆਂ ਵਿਚਾਰੀਆਂ, ਜਦੋਂ ਦੋ ਲੱਗੀਆਂ ਉੱਥੇ ਟੱਪਣ ਜੇ, ਅਤੇ ਦੂਜੀਆਂ ਅਸੀਂ ਕਿਸੇ ਨੂੰ ਨਿੰਬੂ ਪਿਆ ਕੇ ਨੂੰ ਕੁਛ ਕਰਕੇ ਨੂੰ ਨਮਾ ਕੇ ਨੂੰ ਐਂ ਕਰ ਕੁਰ ਕੇ ਦੇ ਜੀ ਅਸੀਂ ਉਹ ਬਚਾ ਲਈਆਂ, ਬਚ ਗਈਆਂ। ਚਲੋ ਵਧੀਆ ਰਹੇ, ਠੀਕ ਰਹੇ, ਖੇਤੀ ਉੱਥੇ ਅਸੀਂ ਚੰਗੀ ਕਰਦੇ ਰਹੇ। ਚਲ ਚਾਰ ਪੈਸੇ ਵੀ ਸਾਨੂੰ ਬਚੇ, ਇਹੋ ਜਿਹੀ ਗੱਲ ਨਹੀਂ ਹੈ। ਸੋਹਣਾ ਵਧੀਆ ਸਾਡਾ ਗੁਜ਼ਾਰਾ ਹੁੰਦਾ ਰਿਹਾ। ਉਹ ਕਹਿਣ ਦਾ ਭਾਵ ਤਾਂ ਇਹ ਆ ਸੰਤ ਵੀ ਪਰਮਾਤਮਾ ਵਧਾਵੇ ਫੇਰ ਵੱਧਦਾ ਬੰਦਾ। ਇਹਦਾ ਅਕਲ ਦਿਮਾਗ ਦੇ ਨਾਲ ਇਹਨੂੰ ਪੂਰਾ ਸੋਚੋ ਸਮਝੋ, ਫੇਰ ਅੱਗੇ ਕਾਰਵਾਈ ਕਰੋ ਅਤੇ ਉਹ ਕਿਸੇ ਦੇ ਮਗਰ ਲੱਗ ਕੇ ਨਾ ਕਰੋ ਯਾਰ, ਕੋਈ ਰਾਏ ਮਸ਼ਵਰਾ ਚੰਗਾ ਦੇ ਦਿਆ ਕਰੋ ਦੂਜੇ ਨੂੰ, ਜਿਹੜਾ ਆਪ ਕਰਿਆ ਹੋਵੇ, ਜਿਹਦੇ 'ਚ ਆਪਾਂ ਆਪ ਪਾਸ ਹੋਈਏ ਨਾ, ਉਹ ਦੱਸੀਏ ਅਗਾਂਹ ਕਿਸੇ ਨੂੰ। ਇੱਕ ਤਾਂ ਇਹ ਹੋਈ ਅਤੇ ਦੂਜਾ ਸਾਧ ਸੰਗਤ, ਜਿਵੇਂ ਹੁਣ ਆਪਾਂ ਵੀ ਕਿੰਨਾ ਰੌਲਾ ਪਈ ਜਾਂਦਾ, ਉਹ ਧੂੰਆਂ ਓਏ ਧੂੰਆਂ ਓਏ ਦਿੱਲੀ ਪਹੁੰਚ ਗਿਆ, ਉਹ ਦਿੱਲੀ ਵਾਲੇ ਐਂ ਕਿਤੇ ਪੁਲਿਸ ਫੜੀ ਜਾਂਦੀ ਆ, ਉਹ ਕਰਦੀ ਆ। ਯਾਰ ਇਹ ਧੂੰਏ ਦੇ ਨੁਕਸਾਨ ਕਿਹਨੂੰ ਕਿਹਨੂੰ ਨਹੀਂ? ਕਿਸਾਨਾਂ ਨੂੰ ਕਿਤੇ ਨੁਕਸਾਨ ਨਹੀਂ ਹੈ? ਕਿਸਾਨਾਂ ਨੂੰ ਵੀ ਬਹੁਤ ਨੁਕਸਾਨ ਆ। ਦੇਖ ਆ ਪੁਲਿਸ ਦਾ ਆ ਕੇ ਫੜਨ ਲੱਗ ਗਈ ਗੌਰਮੈਂਟ ਦੇ ਮਗਰ ਲੱਗ ਕੇ, ਰੇਹ ਦਾ ਕਿਸੇ ਨੂੰ ਫਿਕਰ ਹੀ ਨਹੀਂ। ਕੀ ਯਾਰ ਸਾਡੇ ਨਾਲ ਤੁਸੀਂ ਕਰੀ ਜਾਂਦੇ ਆ? ਜੇ ਤਾਂ ਸਾਨੂੰ ਅੱਜ ਰੇਹ ਦੀ ਲੋੜ ਆ, ਸਾਨੂੰ ਡਾਈ ਰੇਹ ਨਹੀਂ ਮਿਲਦਾ। ਜਦੋਂ ਅਸੀਂ ਇਹ ਬੀਜ ਹਟੇ ਕਣਕਾਂ ਅਤੇ ਫਿਰ ਦੁਕਾਨਾਂ ਦੇ ਮੂਹਰੇ ਬੋਰੇ ਨਾ ਫਿਰ ਲਾ ਲਾ ਕੇ ਚਮਕਾ ਕੇ ਰੱਖੇ ਹੋਣਗੇ ਵੀ ਆ ਜਾਓ, ਡਾਈ ਰੇਹ ਬਹੁਤ ਪਿਆ, ਰੁੱਤ ਤੋਂ ਕਰੁੱਤਾ। ਫਿਰ ਅਸੀਂ ਕੀ ਉਹ ਸਿਰ 'ਚ ਮਾਰਨਾ ਵਾ? ਜਿਹੜੇ ਸਾਡੇ ਮੰਤਰੀ ਆ ਬਾਹਰ ਬੈਠੇ ਆ ਵਿੱਚ ਸਰਕਾਰ ਦੇ, ਯਾਰ ਉਹਨਾਂ ਨੂੰ ਕਿਤੇ ਜ਼ਿਮੀਂਦਾਰਾਂ ਬਾਰੇ ਸੋਧ ਨਹੀਂ? ਜ਼ਿਮੀਂਦਾਰਾਂ ਦੇ ਬੰਦੇ ਹੀ ਆ, ਉਹਨਾਂ ਨੂੰ ਪਤਾ ਸਾਰਾ ਵੀ ਆਹ ਚੀਜ਼ ਇਸ ਵੇਲੇ ਚਾਹੀਦੀ ਹੈ। ਜੇ ਹੁਣ ਇਹੀ ਝੋਨਾ ਭਗਵੰਤ ਮਾਨ ਦਾ ਪਹਿਲਾਂ ਸੈਲਰਾਂ 'ਚੋਂ ਚੁਕਾਇਆ ਹੁੰਦਾ ਚੌਲ, ਅਤੇ ਸੈਲਰ ਹੁੰਦੇ ਵਿਹਲੇ, ਅਤੇ ਅੱਜ ਮੰਡੀਆਂ 'ਚ ਰੋਲਣਾ ਨਹੀਂ ਸੀ।
ਇਹ ਸਰਕਾਰ ਨੇ ਆਪ ਹੀ ਨੁਕਸਾਨ ਕਰਿਆ ਸਾਧ ਸੰਗਤ, ਇਹ ਜ਼ਿਮੀਂਦਾਰਾਂ ਦਾ ਕਸੂਰ ਨਹੀਂ ਹੈ। ਜ਼ਿਮੀਂਦਾਰਾਂ ਤਾਂ ਫਸਲ ਉਗਾਉਣੀ ਆ, ਉਗਾ ਕੇ ਮੰਡੀ 'ਚ ਲੈ ਕੇ ਜਾਣੀ ਹੈ। ਇਹ ਤਾਂ ਗੌਰਮੈਂਟ ਨੇ ਸੋਚਣਾ ਵੀ ਆਪਾਂ ਆਪਦੇ ਜਿੱਥੇ ਰੱਖਣੀ ਉੱਥੇ ਥਾਂ ਵਿਹਲੇ ਕਰੀਏ। ਫਿਰ ਕਹਿੰਦੇ ਧੂੰਆਂ ਵੇਖੋ ਉੱਧਰ, ਧੂੰਏ ਨੂੰ ਤਾਂ ਆ ਕੇ ਪੁਲਿਸ ਫੜੀ ਜਾਂਦੀ ਹੈ ਅਤੇ ਇੰਸਪੈਕਟਰ ਨੂੰ ਗੌਰਮੈਂਟ ਕੋਈ ਕਹਿੰਦੀ ਨਹੀਂ ਵੀ ਤੁਸੀਂ ਇਹਨਾਂ ਦਾ ਝੋਨਾ ਜ਼ਿਮੀਂਦਾਰਾਂ ਦਾ ਕਿਉਂ ਰੋਲੀ ਜਾਂਦੇ ਆ। ਨਾਲੇ ਹਾਲਾਂਕਿ ਸੁੱਕੇ ਵੱਢੇ ਆ, ਫਿਰ ਵੀ ਤੁਹਾਡਾ ਮੋਚਰ ਨਹੀਂ ਆਉਂਦਾ, ਫਿਰ ਵੀ ਤੁਹਾਡਾ ਮੋਚਰ ਨਹੀਂ ਆਉਂਦਾ। ਇਹੋ ਜਿਹਾ ਕੋਈ ਕਰੀ ਜਾਂਦੇ ਆ। ਜਿਹੜਾ ਹੁਣ ਧੂੰਆਂ, ਧੂੰਏ ਦੇ ਦਾਲੇ ਹੋਏ ਪਏ ਆ, ਧੂੰਆਂ ਜ਼ਿਮੀਂਦਾਰ ਦੀ ਜਿਹੜੇ ਬੰਦੇ ਨੇ ਰੌਣੀ ਕਰਤੀ ਨਾ ਸਾਧ ਸੰਗਤ, ਜਿੱਥੇ ਉਹ ਦਸੀਂ ਦਿਨੀ ਬੱਤ ਆਉਣੀ ਸੀ ਅਤੇ 25 ਦਿਨੀ ਆਈ ਹੋਊ। ਫਿਰ ਉਹ ਪਛੇਤੀ ਬੀਜੋਗੇ, ਉਹਦੇ 'ਚ ਜਦੋਂ ਬੀਜੋਗੇ ਉਹਦੇ ਝਾੜ ਨਹੀਂ ਪੂਰਾ ਦੇਣਾ। ਇਹ ਧੂੰਏ ਦੇ ਨਾਲ ਹਨੇਰਾ ਜਿਹਾ ਹੋ ਜਾਂਦਾ। ਦੇਖੋ, ਦਿਨ ਚੜ੍ਹਦਾ ਉਦੋਂ ਵੀ ਹਨੇਰਾ ਜਿਹਾ, ਛਿਪਦਾ ਉਦੋਂ ਵੀ ਹਨੇਰਾ ਜਿਹਾ, ਬਸ ਘੰਟਾ 2 ਘੰਟੇ ਦਿਨ ਲੱਗਦਾ, ਉਹਦੇ ਨਾਲ ਪੈਲੀਆਂ ਬੱਤ ਨਹੀਂ ਆਉਂਦੀਆਂ। ਜੇ ਮੌਸਮ ਉੱਤੋਂ ਧੁੱਪ ਸਹੀ ਨਹੀਂ ਲੱਗਦੀ ਤਾਂ ਸੁੰਡੀ ਪੈਦਾ ਹੋ ਜਾਂਦੀ ਹੈ। ਆਹ ਜਿਹੜੇ ਆਪਾਂ ਹੁਣ ਕੀ ਉਸ ਸਿਵਾ ਸੈਟਰ ਨਾਲ ਕੀ ਬੀਜੀ ਆ ਉੱਥੇ ਕਣਕ, ਉਹਦੇ 'ਚ ਪਰਾਲੀ ਅੱਧੋ ਸਿੱਧੀ ਮਗਰ ਪਈ ਆ ਮਸ਼ੀਨ ਦੇ। ਉਹ ਜਿਹੜੀ ਪਰਾਲੀ ਆ, ਪਰਾਲੀ ਜਿਹੜੀ ਕਣਕ ਹਰੀ ਉਹਦੇ ਵਿੱਚ ਸੁੰਡੀ ਆ, ਗੁਲਾਬੀ ਜਿਹੀ ਸੁੰਡੀ ਆ। ਉਹ ਗੁਲਾਬੀ ਸੁੰਡੀ ਉਹ ਪਰਾਲੀ ਦਾ ਕਰਕੇ ਪੈਦਾ ਹੁੰਦੀ ਆ। ਸਾਡਾ ਕਿੱਡਾ ਨੁਕਸਾਨ ਆ ਉਹ ਯਾਰ। ਜੇ ਅਸੀਂ ਪਰਾਲੀ ਮਚਾ ਲੈਂਦੇ ਸੀ, ਮਚਾ ਕੇ ਧੂੰਏ ਦਾ ਦੁੱਖ ਅਸੀਂ ਵੀ ਸਹਿੰਦੇ ਸੀ, ਸਾਡੇ ਵੀ ਉਹ ਮਗਜ ਨੂੰ ਚੜ੍ਹਦਾ ਸੀ। ਇਕੱਲਾ ਦਿੱਲੀ ਨਹੀਂ ਜਾਂਦਾ ਉਹ, ਪੰਜਾਬ 'ਚ ਵੀ ਰਹਿੰਦਾ ਵਾ। ਉਹਦੇ ਨਾਲ ਕਿੰਨੀਆਂ ਸੋਹਣੀਆਂ ਵਾਹ ਕੇ ਕਣਕਾਂ, ਦੋ ਦੋ ਤਿੰਨ ਤਿੰਨ ਵਾਰੀ ਪੈਲੀ ਵਾਹ ਕੇ, ਚੱਲ ਸੁਹਾਗਾ ਮਾਰ ਕੇ, ਤਵੀਆਂ ਤੁਵੀਆਂ ਨਾਲ ਵਾਹ ਕੇ ਕਣਕ ਬੀਜ ਦਿੰਦੇ ਸੀ। ਬਹੁਤ ਸੋਹਣੀ ਕਣਕ ਹਰੀ ਹੁੰਦੀ ਸੀ, 60 60 65 65 ਮਣ, 70 70 ਮਣ ਕਣਕ ਨਿਕਲਦੀ ਸੀ। ਹੁਣ ਦੇਖ ਲਓ, ਜੇ 50 45 ਮਣ ਤੋਂ ਵੱਧ ਗਈ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ। ਜਿਹੜੀਆਂ ਆਪਾਂ ਬੀਜੀਆਂ, ਚੌਥਾ ਹਿੱਸਾ ਤਾਂ ਕਿਸਾਨਾਂ ਦੀਆਂ ਕਣਕਾਂ ਮਰੀਆਂ ਪਈਆਂ ਯਾਰ, ਉਹ ਸੁੰਡੀ ਲੱਗ ਲੱਗ ਕੇ। ਨਾਲੇ ਹਾਲਾਂਕਿ ਗੌਰਮੈਂਟ ਦੇ ਵਿੱਚ ਬੰਦੇ ਆਪਣੇ ਆਪ ਦੇ ਆ। ਜੇ ਹੁਣ ਭਗਵੰਤ ਮਾਨ ਆ, ਇੱਕ ਪਾਸੇ ਤਾਂ ਉਹ ਕਹਿੰਦਾ ਮੈਂ ਖੇਤੀ ਕਰਦਾ ਰਿਹਾ, ਆਸ਼ਾ ਟਰੈਕਟਰ ਮੈਂ ਚਲਾਇਆ, ਮੇਰੀ ਬਾਂਹ ਟੁੱਟ ਗਈ ਸੀ ਹੈਂਡਲ ਨਾਲ ਮਾਰਦੇ ਦੀ, ਅਤੇ ਦੂਜੇ ਪਾਸੇ ਇੰਜਣ ਮੈਂ ਛੱਡਦਾ ਰਿਹਾ, ਮੋਟਰ ਮੈਂ ਛੱਡਦਾ, ਡੋਰੀਆਂ ਮੈਂ ਪਾਉਂਦਾ ਰਿਹਾ। ਅਤੇ ਫਿਰ ਉਹਨੂੰ ਹੁਣ ਪਤਾ ਨਹੀਂ ਆਪਣੇ ਕਿਸਾਨਾਂ ਬਾਰੇ ਕੀ ਹਾਲ ਆ ਕਿਸਾਨਾਂ ਦਾ। ਝੋਨੇ ਨੇ ਲੱਕ ਤੋੜਤਾ। ਮੈਂ ਆਪਣੇ ਪੰਜਾਬੀਆਂ ਨੂੰ ਕਹਿੰਦਾ, ਉਹ ਮਿੱਤਰੋ, ਨਾ ਤੁਸੀਂ ਆਹ ਮਾਮਲੇ ਵਧਾਓ, ਨਾ ਵਧਾਓ ਯਾਰ। ਇੱਕ ਦਿਨ ਐਸਾ ਆਊਗਾ, ਲੱਕ ਟੁੱਟਿਆ ਜੁੜਨਾ ਨਹੀਂ ਮੁੜ ਕੇ, ਦੇਖ ਲਿਓ। ਜਿਹਦੀ ਪੈਲੀ ਤੁਸੀਂ ਮਾਮਲੇ 'ਤੇ ਲੈਂਦੇ ਆ, ਉਹਨੂੰ ਯਾਰ ਤੁਸੀਂ ਚੁੱਪ ਹੀ ਕਰਕੇ ਬਹਿ ਜਾਓ, ਉਨੇ ਤੋਂ ਪੈਲੀ ਆਪੇ ਜ਼ਿਮੀਂਦਾਰ ਨੇ ਦੇ ਦੇਣੀ ਹੈ ਜਿਹੜੀ ਤੁਹਾਡੇ ਕੋਲੇ ਹੈਗੀ। ਜਦੋਂ ਤੁਸੀਂ ਉਹਦੇ ਜਾ ਜਾ ਕੇ ਦਾਲੇ ਉਹਨੇ ਦੇ ਦੇ ਇਹਨਾਂ ਨੂੰ, ਦੇ ਦੇ ਇਹਨਾਂ ਨੂੰ। ਹੁਣ ਝੋਨੇ ਦਾ ਕੀ ਹਾਲ ਆ, ਪੈਲੀਆਂ ਹੁਣ ਚੱਕੀ ਜਾਂਦੇ ਆ।
ਨਾ ਮਿੰਨਤ ਵਾਲੀ ਗੱਲ ਆ, ਆਪਣੇ ਪੰਜਾਬੀਆਂ ਨੂੰ ਮਿੰਨਤ ਕਰਦੇ ਹਾਂ, ਨਾ ਰੇਟ ਚੱਕੋ ਯਾਰ ਪੈਲੀਆਂ ਦਾ, ਬਾਈ ਬਣ ਕੇ ਨਾ ਚੱਕੋ। ਕੁਛ ਨਹੀਂ ਇਹਦੇ ਵਿੱਚ ਇਹਨਾਂ ਪੈਲੀਆਂ ਦੇ। ਜੇ ਤੁਸੀਂ ਆਲੂ ਕਹਿੰਦੇ, ਆਲੂ ਹਰੇਕ ਵਾਰੀ ਮਹਿੰਗੇ ਨਹੀਂ ਹੋਣੇ, ਹਰੇਕ ਵਾਰੀ 1000 ਰੁਪਈਏ ਦਾ ਗੱਟਾ ਨਹੀਂ ਵਿਕਣਾ। ਇਹ ਭੁਲੇਖਾ ਕੱਢ ਦਿਓ ਤੁਸੀਂ। ਫਿਰ ਇਹਦਾ ਮਤਲਬ ਜਿਹੜੇ ਤੁਸੀਂ ਆਲੂ ਲਾਉਂਦੇ, ਤੁਸੀਂ ਵੀ ਸਰਮਾਏਦਾਰ ਬਣ ਜਾਓ, ਦੂਜੇ ਗਰੀਬ ਰਹਿ ਜਾਣਗੇ ਕਣਕ ਲਾਉਣ ਵਾਲੇ। ਰੱਬ ਨੇ ਸਭ ਨੂੰ ਇੱਕੋ ਥਾਂ ਹੀ ਰੱਖਣਾ, ਥੋੜ੍ਹਾ ਬਹੁਤਾ ਹੀ ਫਰਕ ਹੁੰਦਾ। ਨਾ ਮੇਰੇ ਵੀਰ ਪੈਲੀ ਦੇ ਰੇਟ ਨਾ ਚੱਕੋ ਯਾਰ, ਮਿਹਨਤ ਵਾਲੀ ਗੱਲ ਆ। ਅੱਗੇ ਹੀ ਪੈਲੀ ਦਾ ਤਾਂ 80-80 ਹਜ਼ਾਰ ਰੁਪਏ, ਅੱਗੇ ਤਾਂ 80,000 ਦੇ 3 ਕਿੱਲੇ ਬੈ ਆ ਜਾਂਦੇ ਸੀ ਪਹਿਲੀਆਂ 'ਚ, ਅੱਜ ਤੋਂ 50 ਸਾਲ ਪਹਿਲਾਂ ਬੈ। ਅਤੇ ਜਿਹੜੇ ਹੁਣ 80,000 ਨੂੰ ਤਾਂ ਲਾ ਲਓ ਸਾਹਿਬ ਮਾਮਲਾ ਵਾ, ਕਿੱਥੇ ਗੱਲ ਗਈ, ਕਿੰਨਾ ਪੈਸਾ ਵੱਧ ਗਿਆ। ਇਹ ਵਧਣ ਪੈਸੇ ਨੇ ਨੁਕਸਾਨ ਪੰਜਾਬ ਦਾ ਬਹੁਤ ਕਰਤਾ। ਕਰਜ਼ਈ ਵੀ ਲੋਕ ਬਥੇਰੇ ਹੋ ਗਏ, ਪੈਲੀਆਂ ਛੱਡ ਕੇ ਵੀ ਭੱਜ ਗਏ। ਇਹ ਪੈਸੇ ਨੇ ਐਸੀ ਆਪਣੇ ਪੰਜਾਬ ਨੂੰ ਦੌੜ ਲਾਤੀ, ਡਾਲਰ ਡਾਲਰ, ਪੈਸਾ ਪੈਸਾ ਕਰਦੇ ਕਰਦੇ America, Canada, Australia, New Zealand, ਇਹਨਾਂ ਦੇਸ਼ਾਂ 'ਚ, Italy, Spain, Dubai, Saudi Arab, Abu Dhabi, ਸਭ ਇਹ ਆਪਣੇ ਮੁੰਡੇ ਜਿਹੜੇ ਭੱਜੇ ਆ, ਪੈਸੇ ਦਾ ਕਰਕੇ ਹੀ ਭੱਜੇ ਆ। ਵੀ ਆਹ ਲੋਕ ਇੱਥੇ ਵੱਡੀਆਂ ਗੱਡੀਆਂ ਚਲਾਉਂਦੇ, ਆਪਾਂ ਵੀ ਚਲਾਵਾਂਗੇ। ਇਹ ਪੈਸੇ ਦੀ ਦੌੜ 'ਚ ਰੋਟੀ ਤਾਂ ਇੱਥੇ ਕੰਮ ਕਰਕੇ ਸਭ ਨੂੰ ਰੋਟੀ ਹੀ ਮਿਲਣੀ ਆ, ਖਾਣੀ ਪ੍ਰਸ਼ਾਦਾ ਹੀ ਆ, ਇੱਜ਼ਤ ਲਾਜ ਦਾ ਅਤੇ ਤੰਦਰੁਸਤੀ ਦਾ ਮਿਲੀ ਜਾਵੇ, ਬਹੁਤ ਵਧੀਆ ਯਾਰ। ਆਪਦਾ ਕੰਮ ਕਰੀ ਚਲੋ ਥੋੜ੍ਹਾ ਜਿਹਾ, ਇੰਨਾ ਹੀ ਚੱਲ, ਬਾਹਲੇ ਭੱਜਣ 'ਚ ਕੀ ਫਾਇਦਾ ਯਾਰ। ਪੈਲੀਆਂ ਦੇ ਰੇਟ ਹੀ ਵੱਧਦੇ ਆ, ਗਰੀਬ ਨੂੰ ਵੀ ਮਾਰਦੇ ਆ ਤੁਸੀਂ ਨਾ, ਜਿਹਨੇ ਵਿਚਾਰੇ ਨੇ 2-4 ਕਿੱਲੇ ਮਾਮਲੇ 'ਤੇ ਲੈਣੇ ਹੁੰਦੇ ਆ, ਨਾਲ ਹੀ ਉਹ ਰਗੜਿਆ ਜਾਂਦਾ, ਉਹ ਪਿੱਟੀ ਜਾਂਦਾ, ਮੈਂ ਯਾਰ 90,000 ਰੁਪਈਆ ਦੇਵਾਂ ਕਿੱਥੋਂ। ਮੈਂ ਤਾਂ ਆਹ ਸੁਣਿਆ, ਪਤਾ ਨਹੀਂ ਕਿਹਨੇ ਦੱਸਦੇ ਆ ਕਿ ਪੈਲੀ ਦਾ ਰੇਟ 5-7 ਹਜ਼ਾਰ ਹੋਰ ਵਧਾ ਤਾ। ਦੱਸ ਦਿਓ ਮੈਨੂੰ ਗੱਲ ਲੈ। ਨਾ ਯਾਰ ਇਹੋ ਜਿਹੀਆਂ ਗੱਲਾਂ ਕਰੋ, ਗੌਰਮੈਂਟ ਆਪਣਾ ਸਕੰਜਾ ਕਸੀ ਆਉਂਦੀ ਹੈ। ਅਗਾਂਹ ਨੂੰ ਤੁਹਾਡੀ ਮੱਕੀ ਵੀ ਨਹੀਂ ਵਿਕਣੀ, ਦੇਖ ਲਿਓ ਭਲਾ, ਪਈ ਰੁਲੂਗੀ ਬਾਜ਼ਾਰਾਂ 'ਚ। ਝੋਨਾ ਤਾਂ ਤੁਹਾਡਾ ਵਿਕਣਾ ਹੀ ਕੀ ਆ, ਅਤੇ ਨਾ ਲੈਣਗੇ ਮੂੰਗੀ। ਸੋਚ ਸਮਝ ਕੇ ਪੈਲੀਆਂ ਅੱਗੇ ਵਧਿਓ ਮੇਰੇ ਵੀਰ। ਪੂਰੇ 27 ਆਉਂਦਾ ਸਾਨੂੰ, ਦੇਖੀ ਜਾਓ ਕਿਸ ਤਰ੍ਹਾਂ ਕੱਸਦੇ ਆ ਨਿਊਜ਼ਲਾਂ ਪੰਜਾਬ ਦੀਆਂ। ਚਾਰ ਚੁਫੇਰੋਂ ਕਸੀ ਤੁਰੇ ਆਉਂਦੇ ਆ, ਆਪਣੇ ਆਪ ਦੇ ਹੀ ਆ ਵਿੱਚ, ਓਪਰੇ ਨਹੀਂ ਹੈ। ਕੋਈ ਨਹੀਂ ਗੱਲ ਕਰਦਾ ਪੰਜਾਬ ਦੇ ਜ਼ਿਮੀਂਦਾਰਾਂ ਦੀ। ਬਿਜਲੀ ਫਰੀ ਦੇ ਕੇ ਰਗੜ ਕੇ ਰੱਖਤੇ ਲੋਕ, ਕੰਮ ਕਰਨੋਂ ਘੱਟ ਗਏ। ਆਪਣੇ ਮੁੰਡੇ ਤਾਂ ਹੀ ਕੰਮ ਕਰਨੋਂ ਘਟੇ, ਜਿਹੜੀਆਂ ਫਰੀ ਚੀਜ਼ਾਂ ਮਿਲ ਗਈਆਂ। ਵੱਡੀ ਮੋਟਰ ਦਾ ਖੇਤ ਵਾਲੀ ਦਾ ਬਿੱਲ ਨਹੀਂ ਦੇਣਾ, ਘਰੇ ਬਿਜਲੀ ਬਾਲੀ ਜਾਂਦੇ ਉਹਦਾ ਬਿੱਲ ਨਹੀਂ ਦੇਣਾ, ਆਟਾ ਦਾਲਾਂ ਮਿਲਣ ਲੱਗ ਗਈਆਂ, ਕੰਮ ਕਰਨੋਂ ਘੱਟ ਗਏ। ਅੱਗੇ ਆਪਣੇ ਗਰੀਬ ਲੋਕ ਜਿਹੜੇ ਐਸੀ ਭਾਈ ਸੀ, ਕਿਵੇਂ ਆਪਣੇ ਘਰੇ ਭੱਜ ਭੱਜ ਕੇ ਆਉਂਦੇ ਹੁੰਦੇ ਸੀ, ਹੁਣ ਸੱਦਣੇ ਪੈਂਦੇ ਆ। ਹੁਣ 10 ਵਾਰੀ ਜਾਓ ਘਰੇ ਦਿਹਾੜੀਏ ਦੇ ਤਾਂ ਦਿਹਾੜੀਆ ਆਉਂਦਾ, 9 ਵਜੇ ਆਉਂਦਾ ਅਤੇ 5 ਵਜੇ ਚਲਿਆ ਜਾਂਦਾ, ਸਿੱਟਦੇ 500, ਕੰਮ ਭਲਾ 2 ਘੰਟੇ ਨਾ ਕਰਿਆ ਹੋਵੇ।
ਇਹ ਤੁਹਾਡੇ ਕਾਰਨ ਆ। ਜੇ ਤੁਸੀਂ ਕੰਮ ਤੋਂ ਘਟੇ, ਆਪਣੇ ਘਰੇ ਤਿੰਨ ਤਿੰਨ ਚਾਰ ਚਾਰ ਬੰਦੇ ਫਿਰਦੇ ਆ, ਪਰ ਆਪਾਂ ਕੰਮ ਨਹੀਂ ਕਰਦੇ। ਟਰੈਕਟਰ ਵੀ ਨਹੀਂ ਚਲਾਉਂਦੇ ਯਾਰ, ਉਹ ਵੀ ਭਈਏ ਭੂਈਏ ਚਲਾਈ ਜਾਂਦੇ ਆ, ਕਿਰਾਏਦਾਰ ਵਾਲੇ ਕਿਰਾਇਆਂ 'ਤੇ ਬੰਦੇ ਰੱਖੇ ਆ। ਆਪਣੇ ਤਾਂ ਮੁੰਡੇ ਦੁਪੱਟਾ ਮੋਢੇ 'ਤੇ ਸੁੱਟਿਆ, ਚੱਲ। ਹੁਣ ਕਈ ਮੈਨੂੰ ਕਹਿਣਗੇ ਯਾਰ ਮੋਢੇ 'ਤੇ ਦੁਪੱਟਾ ਕਾਹਤੋਂ ਰੱਖ ਲੈਂਦਾ? ਉਹ ਮੈਂ ਕਿਹਾ ਜਿਹੜੇ ਆਪਣੇ ਬਜ਼ੁਰਗ ਸੀ, ਉਹ ਮੋਢਾ ਸੁੰਨਾ ਨਹੀਂ ਸੀ ਹੋਣ ਦਿੰਦੇ ਹੁੰਦੇ। ਜਿਹੜਾ ਆਹ ਮੋਢਾ ਨਾ, ਉਹ ਸੁੰਨਾ ਨਹੀਂ ਸੀ ਹੋਣ ਦਿੰਦੇ, ਦੁਪੱਟਾ ਰੱਖਦੇ ਸੀ ਮੋਢੇ 'ਤੇ, ਵੀ ਕਦੋਂ ਵਾਸਤੇ ਵੀ ਜਿੱਥੇ ਮਰਜ਼ੀ ਇਹਨੂੰ ਵਿਛਾ ਕੇ ਪੈ ਜਾ, ਕਿਤੇ ਬਾਹਰ ਅੰਦਰ ਗਿਆ, ਕਿਤੇ ਹੱਥ ਧੋਤੇ ਇਹਦੇ ਨਾਲ ਸਾਫ਼ ਕਰ ਲਾ ਅਤੇ ਹਵਾ ਝੱਲ ਲਾ, ਮਿੱਟੀ ਝੱਲ ਲਾ, ਕਿੰਨੇ ਕੰਮ ਆਉਂਦਾ ਇਹ। ਬਜ਼ੁਰਗ ਉਹ ਤਾਂ ਰੱਖਦੇ ਜਾਂਦੇ ਨਾ ਲਾਭ ਨੂੰ ਆਪਣੇ ਬਜ਼ੁਰਗ, ਅਤੇ ਜਾਂਦੇ ਦੁਪੱਟਾਂ 'ਤੇ ਜਾ ਕੇ ਨੇੜੇ ਜਾ ਕੇ ਉਹਨਾਂ ਨੇ ਆਪਦੀਆਂ ਲੱਤਾਂ, ਕਿਉਂਕਿ ਮਿੱਟੀ ਨਾਲ ਗਰਦ ਪੈ ਜਾਣੀ, ਗਰਦ ਤੋਂ ਸਾਰੀ ਝਾੜ ਲੈਣੀ ਦੁਪੱਟੇ ਨਾਲ ਲੀੜਿਆਂ ਲੂੜਿਆਂ ਤੋਂ। ਕਹਿੰਦੇ ਹੁੰਦੇ ਸੀ ਬਜ਼ੁਰਗ, ਕਹਿੰਦੇ ਹੁੰਦੇ ਸਾਡਾ ਬਾਪੂ ਕਹਿੰਦੇ ਮੋਢਾ ਨਾ ਸੁੰਨਾ ਰੱਖਿਆ ਕਰੋ, ਆਪਦਾ ਦੁਪੱਟਾ ਇਹਨੂੰ ਸਿਰ 'ਤੇ ਵੀ ਬੰਨ੍ਹ ਸਕਦੇ, ਜੇ ਕਿਸੇ ਦਾ ਸਿਰ ਘੋਨਾ, ਸਿਰ ਘੋਨਾ ਰੱਖਿਆ ਅਤੇ ਦੁਪੱਟਾ ਮੋਢੇ 'ਤੇ ਹੋਊ, ਉਹਦਾ ਸਿਰ 'ਤੇ ਬੰਨ੍ਹ ਤਾਂ ਲਊ ਲੋੜ ਪਈ ਤੋਂ, ਨਾ ਮੋਢਾ ਸੁੰਨਾ ਰੱਖਿਆ ਕਰੋ। ਆਹ ਦੁਪੱਟਾ ਜਿਹੜਾ ਇਹਦੀ ਬਹੁਤ ਵੱਡੀ ਕੀਮਤ ਹੈ ਇਹਦੀ, ਪੰਜਾਬ ਵਾਲੇ ਲੋਕੋ ਇਹਦੀ ਬਹੁਤ ਵੱਡੀ ਕੀਮਤ। ਬਜ਼ੁਰਗਾਂ ਦੀਆਂ ਨਿਸ਼ਾਨੀਆਂ ਇਹ ਆਪਣੇ ਵੱਡਿਆਂ ਬਜ਼ੁਰਗਾਂ ਦੀਆਂ, ਉਹ ਰੱਖਦੇ ਹੁੰਦੇ ਸੀ ਮੋਢੇ ਜਿਹਦੇ ਜਿਹਦੇ ਤੁਸੀਂ ਦੇਖ ਲਿਓ, ਤੁਹਾਡੇ ਦਾਦੇ ਪੜਦਾਦਿਆਂ ਦੀਆਂ ਘਰੇ ਮੋਢੇ 'ਤੇ ਦੁਪੱਟੇ ਹੋਣਗੇ, ਜਦੋਂ ਕਦੇ ਫੋਟੋ ਖਿੱਚੀ ਹੋਊਗੀ ਅੱਵਲ ਤਾਂ, ਅਤੇ ਨਹੀਂ ਨਿਗਾਹ ਮਾਰੋ ਸਾਰੇ। ਜਿਹੜੇ ਆਪਣੇ ਬਜ਼ੁਰਗ ਸੀ ਨਾ, ਜਿਹਨਾਂ ਨੂੰ ਆਪਾਂ ਢਈਆਂ ਜਿਹੀਆਂ ਪੱਗਾਂ ਵਾਲੇ ਕਹਿੰਦੇ ਸੀ, ਦੁਪੱਟਿਆਂ ਵਾਲੇ ਕਹਿੰਦੇ ਸੀ, ਉਹਨਾਂ ਦੇ ਮੋਢੇ 'ਤੇ ਵੀ ਦੁਪੱਟਾ ਹੋਊ ਜੇ ਸਿਰ 'ਤੇ ਬੰਨ੍ਹਿਆ ਹੋਊ ਤਾਂ ਇੱਕ। ਹਾਂ, ਇਸ ਤਰ੍ਹਾਂ ਸੀ ਪੰਜਾਬ, ਉਹਨਾਂ ਨੇ ਬਹੁਤ ਵਧੀਆ ਸਾਂਭਿਆ ਹੋਇਆ ਪੰਜਾਬ ਸੀ, ਜਿਹੜਾ ਅੱਜ ਤਾਂ ਆਪਾਂ ਪੰਜਾਬ ਜਮਾਂ ਰੋਲ ਕੇ ਰੱਖਤਾ ਯਾਰ ਆਪਾਂ ਨਵਿਆਂ ਨੇ ਤਾਂ। ਆਪੋ ਧਾਪੀ ਲੱਗੇ ਵੇ ਆ, ਦੇ ਡਿੱਕ 'ਤੇ ਡਿੱਕ, ਇੱਕੋ ਹੀ ਗੱਲ ਨਾ ਯਾਰ ਕਿਸੇ ਦੀ ਧੀ ਭੈਣ ਦੇਖਣੀ ਹੈ, ਨਾ ਕਿਸੇ ਦੀ ਕੁੜੀ ਬਹੂ ਦੇਖਣੀ ਹੈ ਯਾਰ, ਊਈਂ ਦੱਬੀ ਜਾਂਦੇ ਆ ਗੀਤ। ਲੈ ਦੱਸ, ਗੰਦੇ ਤੋਂ ਗੰਦੇ ਗੀਤ ਆ ਯਾਰ ਜਿਹੜੇ ਆਪਾਂ ਲਾ ਕੇ ਲੰਘਦੇ ਹਾਂ ਵੀਹਾਂ ਦੇ ਵਿੱਚ ਦੀ। ਐਂ ਆ ਸਾਧ ਸੰਗਤ, ਥੋੜ੍ਹੇ ਜਿਹੇ ਆਪਾਂ ਵੀ ਸਿਆਣੇ ਬਣੀਏ। ਠੀਕ ਆ, ਗੌਰਮੈਂਟ ਆਪਾਂ ਨੂੰ ਆਪਣੇ ਨਾਲ ਧੱਕਾ ਕਰ ਰਹੀ ਹੈ, ਪਤਾ ਆਪਾਂ ਨੂੰ, ਪਰ ਉਹਦਾ ਨੁਕਸਾਨ ਜੇ ਆਪਾਂ ਅੱਗ ਲਾਉਂਦੇ ਨਾ, ਆਪਾਂ ਇੱਕ ਗੱਲ 'ਤੇ ਤੁਲੇ ਵੀ ਤਾਂ ਅੱਗ ਲਾਵਾਂਗੇ ਲਾਵਾਂਗੇ, ਇਹਦਾ ਨੁਕਸਾਨ ਆਪਾਂ ਨੂੰ ਵੀ ਹੈ। ਜਿਹੜੇ ਬੰਦੇ ਨੂੰ ਦਮਾ ਸਾਹ ਆ, ਉਹਨੂੰ ਬਹੁਤ ਤਕਲੀਫ ਹੈ, ਰਾਤ ਨੂੰ ਸਾਹ ਨਹੀਂ ਆਉਂਦਾ। ਤੁਹਾਡੇ ਖੇਤ 'ਚ ਕਣਕਾਂ ਜਿਹੜੀ ਸੁੰਡੀ ਪੈਂਦੀ ਹੈ, ਇਹਦਾ ਕਰਕੇ ਪੈਂਦੀ ਹੈ ਕਣਕਾਂ ਨੂੰ। ਗਰਮੈਸ਼ ਬਣੀ ਵੀ ਆ, ਧੂਏ ਦੇ ਨਾਲ ਗਰਮੈਸ਼ ਨਾਲ ਸੁੰਡੀ ਪੈਂਦੀ ਹੈ। ਕਿਸੇ ਸਪਰੇਅ ਨੇ ਸੁੰਡੀ ਮਾਰਨੀ ਨਹੀਂ ਜਿਹੜੀ ਪੈਦਾ ਹੋਈ ਵੀ ਆ ਕਣਕ 'ਚ। ਜਾਣ ਦਿਓ, ਅੱਵਲ ਤਾਂ ਝੋਨਾ ਲਾਉਣਾ ਹੀ ਛੱਡ ਦਿਓ ਯਾਰ। ਦੋ ਦੋ ਵਾਰਾਂ ਮੱਕੀ ਜਿਹੜੀ ਆਪਾਂ ਸਾਉਣ 'ਚ ਬੀਜ ਦਈਏ ਨਾ, ਅਤੇ ਇਸ ਰੁੱਤ ਕੱਤੇ 'ਚ ਵੱਢੀ ਜਾਂਦੀ ਹੈ, ਚੜ੍ਹਦੇ ਮੱਘਰੋਂ ਵੱਢੀ ਜਾਂਦੀ ਹੈ 3 ਮਹੀਨਿਆਂ 'ਚ। ਅਤੇ ਉਹਦੇ ਬਾਅਦ ਭਲਾ ਕਣਕ ਲਾ ਦੇ।
ਹੋਰ ਬੀਜ ਲਓ ਫਸਲ, ਨਰਮਾ ਬੀਜ ਲਓ, ਕਪਾਹ ਬੀਜ ਲਓ ਯਾਰ। ਜਦੋਂ ਆਪਾਂ ਬੀਜਣ ਲੱਗ ਗਏ ਨਾ, ਆਪੇ ਹੀ ਰੇਟ ਬਣ ਜਾਣਾ। ਲੋਕਾਂ ਨੇ ਇਹ ਚੀਜ਼ ਨੂੰ ਫੇਰ ਫੋਲੋ ਕਰ ਲੈਣਾ, ਕਪਾਹ ਨਰਮੇ ਨੂੰ। ਅੱਗੇ ਬੁੜੀਆਂ ਬੁਣਦੀਆਂ ਹੁੰਦੀਆਂ ਸੀ, ਹਾਂ, ਰੂੰ ਕਢਾ ਕੇ ਲਿਆਉਣੀ ਕਪਾਹ ਦੀ, ਫਿਰ ਉਹਨੂੰ ਕੀ ਕਰਦੇ, ਕੱਤਦੇ ਹੁੰਦੇ ਸੀ, ਫਿਰ ਉਹਦੇ ਗਲੋਟੇ ਕਰਨੇ, ਕਿੰਨਾ ਕਿੰਨਾ ਕੰਮ ਇੱਕ ਬੁੜੀ ਕਰ ਜਾਂਦੀ ਸੀ, ਆਪਣੇ ਪੰਜਾਬੀ ਬੁੜੀਆਂ। ਹੁਣ ਤਾਂ ਯਾਰ ਰੋਟੀ ਲਾਹ ਤੀ ਇਕੱਲੀ, ਉਹ ਤੋਂ ਬਿਨਾਂ ਕੰਮ ਹੀ ਕੋਈ ਨਹੀਂ। ਅੱਗੇ ਆ ਜਿਹੜੇ ਆਪਣੇ ਕਾਹ ਕਾਨਾ ਬੁੜੇ ਆਪਣੇ ਲਿਆਉਂਦੇ ਸੀ ਨਹਿਰ ਤੋਂ ਵੱਢ ਕੇ, ਅਤੇ ਉਹਦੇ ਨਾਲ ਰੋਟੀਆਂ ਲਾਉਣੀਆਂ ਬੁੜੀਆਂ ਨੇ। ਜਾਂ ਕਈ ਵਾਰ ਆਪਾਂ ਛੱਤਾਂ 'ਤੇ ਪਾ ਲੈਂਦੇ, ਪਸ਼ੂਆਂ ਵਾਲੀ ਛੱਤ 'ਤੇ ਕਾਹ ਕਾਨਾ ਪਾਇਆ ਹੁੰਦਾ ਸੀ ਆਪਣਾ। ਕਿੰਨੇ ਵਧੀਆ ਮਾਹੌਲ ਸੀ ਯਾਰ, ਪਸ਼ੂ ਆਰਾਮ ਨਾਲ ਬੈਠੇ ਹੁੰਦੇ, ਠੰਡਾ ਬਣ ਜਾਂਦਾ ਸੀ ਥਾਂ। ਹੁਣ ਟੀਨਾਂ ਪਾਈਆਂ, ਟੀਨਾਂ ਦੇ ਵਿੱਚ ਧੁੱਪ ਐਂ ਤਪਦੀ ਹੈ ਜਿਵੇਂ ਤਵਾ ਤਪਦਾ ਹੁੰਦਾ, ਟੀਨਾਂ ਐਂ ਤਪ ਜਾਂਦੀਆਂ। ਅਤੇ ਪਸ਼ੂ ਕੀ ਕਰਨ ਭਲਾ, ਪੱਖੇ ਤੇ 100 ਲਾ ਲਿਓ, ਤੱਤੀ ਹਵਾ ਨੂੰ ਪੱਖਾ ਕੀ ਕਰੂ। ਉਦੋਂ ਪਸ਼ੂ ਆਪਣੇ ਐਂ ਤਾਂ ਆਰਾਮ ਨਾਲ ਬੈਠੇ ਰਹਿੰਦੇ ਸੀ, ਉੱਤੇ ਕਾਨਿਆਂ ਦੀਆਂ ਛੱਤਾਂ ਸੀ। ਸਲਵਾੜ ਹੋਣੀ, ਛਿਟੀਆਂ ਹੋਣੀਆਂ, ਉਹਨਾਂ ਨਾਲ ਰੋਟੀ ਲਾਈ ਜਾਣੀ ਬੁੜੀਆਂ ਨੇ, ਚਾਹ ਕਰਨੀ ਉਹਦੇ ਨਾਲ ਹੀ। ਬਹੁਤ ਸੋਹਣੀ ਜ਼ਿੰਦਗੀ ਜਿਉਂ ਕੇ ਗਏ ਆ ਬਜ਼ੁਰਗ ਆਪਣੇ। ਇਹ ਗੱਲਾਂ ਆਪਣੀਆਂ ਹੈ ਤਾਂ ਪੁਰਾਣੀਆਂ, ਪਰ ਇਹ ਗੱਲਾਂ ਚੰਗੀਆਂ ਬਹੁਤ ਲੱਗਦੀਆਂ ਯਾਰ, ਮੈਨੂੰ ਤਾਂ ਬਹੁਤ ਚੰਗੀਆਂ ਲੱਗਦੀਆਂ, ਤੁਹਾਨੂੰ ਲੱਗਦੀਆਂ ਨਹੀਂ ਲੱਗਦੀਆਂ, ਮੈਂ ਤਾਂ ਇਹ ਗੱਲਾਂ ਕਰਦਾ ਹੁੰਦਾ। ਪਿੱਛੇ ਨਿਗਾਹ ਮਾਰ ਕੇ ਦੇਖੋ ਪਿਛੋਕੜ 'ਚ ਆਪਣੇ, ਅਤੇ ਮੂਹਰੇ ਅੱਗੇ ਨਿਗਾਹ ਮਾਰ ਕੇ ਦੇਖ ਵੀ ਅੱਗੇ ਕੀ ਸਮਾਂ ਆ ਰਿਹਾ। ਪਿੱਛੇ ਬੜੇ ਬੁੜੇ ਕਿੰਨੀ ਸੋਹਣੀ ਜ਼ਿੰਦਗੀ ਬਤੀਤ ਕਰਕੇ ਗਏ। ਐਂ ਲੱਗਦੀਆਂ ਧੁੱਪਾਂ ਐਂ ਟਾਟਰ ਕੀ ਧੁੱਪ ਅੱਜ ਕੱਲ੍ਹ ਮੱਘਰ 'ਚ ਕੇਰੇ ਨਾਲ ਕਣਕਾਂ ਬੀਜਦੇ ਹੁੰਦੇ ਸੀ ਉਦੋਂ, ਕਪਾਹ ਨਰਮੇ ਹੁੰਦੇ ਸੀ, ਕਮਾਦ ਹੁੰਦੇ ਸੀ, ਮੱਕੀਆਂ ਹੁੰਦੀਆਂ ਸੀ। ਮੈਂ ਆਪ ਕੇਰਾ ਪਾਉਂਦਾ ਰਿਹਾ। ਇਹ ਸਮੇਂ ਲੰਘਦੇ ਲੰਘਦੇ ਲੰਘ ਲੰਘ ਚੱਲਦੇ ਲੰਘੀ ਜਾਂਦੇ ਆ। ਆਈ ਜਾਣਾ ਹੋਰ ਆਈ ਜਾਣਾ, ਇੱਦੂ ਸਮਾਂ ਹੋਰ ਗਲਤ ਆਈ ਜਾਣਾ। ਉਹਨਾਂ ਨੇ ਬਹੁਤ ਪਛਤਾਉਣਾ, ਉਹਨਾਂ ਨੇ ਆਪਾਂ ਨੂੰ ਚੰਗੇ ਕਹਿਣਾ ਵੀ ਜਿਹੜੇ ਸਾਡੇ ਬੁੜੇ ਚਲੇ ਗਏ ਉਹ ਚੰਗੇ ਸੀ। ਕਨੀ ਇੱਦੂ ਹੋਰ ਗਲਤ ਸਮਾਂ ਆਉਣਾ, ਇਹ ਨਹੀਂ ਪਤਾ ਚੰਗਾ ਆ ਜਾਣਾ, ਰੱਬ ਨੂੰ ਪਤਾ। ਪਰ ਮੁਸ਼ਕਿਲ ਆ, ਗਿਆ ਸਮਾਂ ਵਾਪਸ ਨਹੀਂ ਆਉਂਦਾ, ਉਹਨੇ ਨਹੀਂ ਵਾਪਸ ਆਉਣਾ, ਹੋਰ ਤਾਂ ਕੋਈ ਭਲਾ ਚੱਲ ਪਏ ਨਵਾਂ ਕੋਈ। ਉਹ ਬੁੜੀਆਂ ਵਿਚਾਰੀਆਂ ਜਿਹੜੀਆਂ ਭੱਜ ਭੱਜ ਕੇ ਯਾਰ ਕਿਵੇਂ ਕੰਮ ਕਰਦੀਆਂ ਹੁੰਦੀਆਂ ਸੀ, ਵਾਹਿਗੁਰੂ। ਜੇ ਢਿੱਲਾ ਮੱਠਾ ਕਿਵੇਂ ਪਤਾ ਲੈਣ ਜਾਂਦੀਆਂ, ਚਾਰ ਚਾਰ ਪੰਜ ਪੰਜ ਸਾਰੇ ਨੇ ਵਿਚਾਰੀਆਂ ਨੇ ਜਾਣਾ ਰਲ ਕੇ ਸਰੀਕੇ 'ਚ, ਮਕਾਨ ਜਾਣਾ, ਭੋਗ 'ਤੇ ਜਾਣਾ, ਬੁੜੀਆਂ ਨੇ ਜਾਣਾ ਵੱਧ। ਕਹਿਣਾ ਜਿੰਨਾ ਇਹਨਾਂ ਨੂੰ ਮਰਗ ਦਾ ਚਾਅ, ਉਹਨਾਂ ਨੂੰ ਵਿਆਹ ਦਾ ਚਾਅ ਨਹੀਂ ਹੁੰਦਾ। ਐਂ ਕਹਿੰਦੇ ਹੁੰਦੇ ਸੀ ਬੁੜੇ ਆਪਣੇ ਵੀ ਬੁੜੀ ਨੂੰ ਸਾਡੀ ਨੂੰ ਮਕਾਨ ਦਾ ਚਾਅ ਬਾਹਲਾ ਵਾ, ਭੋਗ ਦਾ ਘੱਟ ਹੈ, ਆ ਦੂਜੇ ਦਾ ਆਪਣੇ ਦਾ ਵਿਆਹ ਦਾ ਘੱਟ ਹੈ। ਜਿਹੜੀਆਂ ਆਪਣੀਆਂ ਪਹਿਲਾਂ ਮਾਈਆਂ ਹੁੰਦੀਆਂ ਸੀ।
ਲਾ ਲਓ ਹਿਸਾਬ, ਅਤੇ ਅੱਜ ਕੀ ਹਾਲਾਤ ਬਣੇ ਹੋਏ ਆ। ਇਸ ਤਰ੍ਹਾਂ ਸਾਧ ਸੰਗਤ, ਵਧੀਆ ਸੋਹਣਾ ਟਾਈਮ ਆਪਦਾ ਗੁਜ਼ਾਰੋ, ਕਿਸੇ ਦੇ ਮਗਰ ਨਾ ਲੱਗੋ, ਦੇਖੋ ਆਪਦਾ ਪੈਲੀ ਦੇ ਮਾਮਲੇ ਨਾ ਵਧਾਓ, ਨਾ ਵਧਾਓ। ਬਹਿ ਜਾਓ ਟਿਕ ਕੇ, ਤੁਹਾਨੂੰ ਆਪੇ ਹੀ ਮਿਲ ਜਾਣੀ ਹੈ ਯਾਰ, ਉਨੇ ਨੂੰ ਹੀ ਮਿਲ ਜਾਣੀ ਹੈ ਜਿੰਨੇ ਤੁਸੀਂ ਪਹਿਲਾਂ ਰੱਖੀ ਹੈ। ਜਦੋਂ ਤੁਸੀਂ ਉਹਨੂੰ ਵਧਾਉਂਦੇ ਆ ਘਰੇ ਜਾ ਕੇ, ਹੋਰ ਬੰਦਾ ਭਾਰਾ ਹੋ ਜਾਂਦਾ। ਖੇਤ ਵਾਲਾ ਮਾਮਲਾ ਨਹੀਂ ਵਧਾਉਂਦਾ, ਤੁਸੀਂ ਲੈਣ ਵਾਲੇ ਹੀ ਵਧਾਉਂਦੇ ਆ। ਬਚ ਜੋ ਇਹਨਾਂ ਕੰਮਾਂ ਤੋਂ, ਕੁਛ ਨਹੀਂ ਪਿਆ। ਤੁਸੀਂ ਯਾਰ ਹਿਸਾਬ ਨਾਲ ਆਪਦੀ ਖੇਤੀਬਾੜੀ ਕਰ ਲਓ। ਜੇ ਖਰਚੇ ਘੱਟ ਕਰੋਗੇ, ਤੁਹਾਨੂੰ ਬਾਹਲਾ ਕੁਛ ਖੱਪਰ ਇੰਨੇ ਨਾ ਡੀਜ਼ਲ ਮਚਾਉਣ ਦੀ ਲੋੜ ਪਵੇ, ਨਾ ਤੁਹਾਨੂੰ ਇੰਨੇ ਰੇਹ ਪਾਉਣ ਦੀ ਲੋੜ ਪਵੇ। ਹਿਸਾਬ ਨਾਲ ਫਸਲਾਂ ਬੀਜੀਆਂ ਹੋਣ, ਉਨੀ ਕੁ ਆਮਦਨ ਹੋ ਜੇ ਜਿੰਨਾ ਕੁ ਤੁਹਾਡਾ ਖਰਚ ਹੋਇਆ। ਬਚਣਾ ਆਪਾਂ ਨੂੰ ਫਿਰ ਵੀ ਉੱਥੇ ਜਾ ਕੇ ਉਨਾ ਕੁਛ ਹੀ ਆ ਬਸ, ਬਾਹਲਾ ਪੈਸਾ ਨਹੀਂ ਬਚਦਾ। ਜੇ ਕੋਈ ਫਸਲਾਂ ਲਾ ਕੇ ਟਰੈਕਟਰ ਕਿੰਨੇ ਭੰਨਦੇ ਆ, ਚਾਰ ਚਾਰ ਪੰਜ ਪੰਜ ਟਰੈਕਟਰ ਭੰਨਿਆ, ਲਾ ਲਓ ਸਾਹਿਬ ਮਹੀਨਾ ਮਹੀਨਾ। ਕਿਤੇ ਇੱਕ ਟਰੈਕਟਰ ਹੀ ਸਾਰ ਦਿੰਦਾ ਹੁੰਦਾ ਸੀ, ਦੇਖ ਲਓ, ਛੋਟੇ ਤੋਂ ਛੋਟਾ ਵੀ। ਆਹ ਟਰੈਕਟਰ ਨਾਲ ਵੀ ਦੋ ਦੋ ਪਿੰਡਾਂ ਦੀ ਖੇਤੀ ਕਰੀ ਆ, 20-20 ਕਿੱਲਿਆਂ ਦੀ।